ਹੈਲੋ, ਹਾਂਜੀ ਭਾਈ ਸਾਹਿਬ, ਕੀ ਹਾਲ ਜੇ? ਠੀਕ ਹੋ?
ਹਾਂਜੀ, ਹਾਂਜੀ, ਵਧੀਆ।
ਇਹ ਕੌਣ ਬੋਲਦੇ ਆਪਾਂ?
ਨਵਜੀਤ ਸਿੰਘ।
ਨਵਜੀਤ ਸਿੰਘ ਹੈ। ਬੇਟਾ ਇਹਦਾ ਕੀ ਨਾਂ ਆਪਣੇ ਦਾ?
ਸਰਦਾਰ ਮੰਗਲ ਸਿੰਘ।
ਹਾਂਜੀ?
ਮੰਗਲ ਸਿੰਘ।
ਨਹੀਂ, ਬੇਟੇ ਦਾ।
ਕਰਨਜੀਤ ਸਿੰਘ।
ਇਹਨਾਂ ਨੂੰ ਜਿਹੜਾ ਮੋਟਰਸਾਈਕਲ, ਮੈਂ ਟਰੈਫਿਕ ਇੰਚਾਰਜ ਬੋਲਦਾ ਬਟਾਲਾ।
ਹਾਂਜੀ, ਹਾਂਜੀ ਭਾਜੀ।
ਇਹਨਾਂ ਨੂੰ ਜਿਹੜਾ ਮੋਟਰਸਾਈਕਲ ਦਿੱਤਾ ਹੈ ਇੱਕ ਤੁਸੀਂ ਬੇਟੇ ਨੂੰ, ਇਹ ਕਿਸ ਤਰ੍ਹਾਂ ਤਿਆਰ ਕੀਤਾ ਏ?
ਹਾਂਜੀ। ਓਏ ਪਤਾ ਨਹੀਂ ਜੀ, ਮੋਟਰਸਾਈਕਲ ਲਿਆਏ ਸੀ ਭਈਏ।
ਅੱਛਾ ਜੀ।
ਭਈਏ ਵਾਹਵਾ 7-8 ਸਾਲ ਹੋ ਗਏ ਭਈਏ ਗਏ, ਚਲੇ 2-2.5 ਸਾਲ ਹੋ ਗਏ।
ਅੱਛਾ, ਇਸ ਤਰ੍ਹਾਂ ਇਹ ਗੱਲ ਵੀ ਇਹ ਮੋਟਰਸਾਈਕਲ ਤੁਹਾਡਾ ਕਬਜ਼ੇ 'ਚ ਲੈ ਲਿਆ, ਇਹ ਤੁਸੀਂ ਟਰੈਫਿਕ ਦਫ਼ਤਰ ਆਇਓ ਇਹਦੇ ਕਾਗਜ਼ ਪੱਤਰ ਲੈ ਕੇ।
ਠੀਕ ਜੇ।
ਠੀਕ ਆ, ਵੇਖੋ ਜੋ ਹਾਲਾਤ ਬਣੇ ਨੇ, ਜਦੋਂ ਬੱਚਾ ਆਪਣੇ ਘਰੋਂ ਤਿਆਰ ਹੋ ਕੇ ਇਹੋ ਜਿਹੇ ਵਹੀਕਲ ਤੇ ਜਾਂਦਾ, ਜੇ ਆਪਾਂ ਉਹਦੀ ਸੁੱਖ ਚਾਹੁੰਦੇ ਤਾਂ ਆਪਾਂ ਕਦੇ ਵੀ ਇਹੋ ਜਿਹੇ ਬੱਚੇ ਨੂੰ ਇਹੋ ਜਿਹੀਆਂ ਚੀਜ਼ਾਂ ਅਲਾਓ ਨਹੀਂ ਕਰਦੇ।
ਭਾਜੀ, 12 ਸਾਲ ਦੀ ਉਮਰ ਹੈ, ਅਸੀਂ ਬਥੇਰਾ ਡੱਕਦੇ ਆਂ। ਇਹ ਸਮਝ ਲਓ ਵੀ ਚੋਰੀ ਮੇਰੇ ਤੋਂ ਕਰਦਾ ਜੇ।
ਚਲੋ।
ਤੇ ਤੁਸੀਂ ਲਵਾ ਲਓ, ਚੰਗੀ ਗੱਲ ਹੈ, ਲਵਾ ਲਓ ਘਰੇ।
ਕੋਈ ਨਹੀਂ, ਲਾ ਲਿਆ ਜੀ ਇਹਨੂੰ ਤੇ ਤੁਸੀਂ ਇਹਦੇ ਕਾਗਜ਼ ਪੱਤਰ ਲੈ ਕੇ ਆਇਓ। ਇਹ ਮੁੰਡਾ ਤੁਹਾਡਾ ਆ, ਆਪਣੇ ਨਹਿਰੂ ਗੇਟ ਅਸੀਂ ਖੜੇ ਆਂ ਜੀ, ਤੇ ਇੱਥੇ ਬੜੇ ਮਾੜੇ ਹਾਲਾਤ 'ਚ ਤੁਹਾਡਾ ਵਹੀਕਲ ਆਇਆ, ਤੁਹਾਨੂੰ ਰੋਕਿਆ ਤੇ ਤਾਂ ਤੁਹਾਡੇ ਨਾਲ ਗੱਲ ਕੀਤੀ ਆ। ਇਹਦੇ ਪੇਪਰ ਲੈ ਕੇ ਮੇਰਾ ਵੀਰ ਆਇਓ ਤੁਸੀਂ ਟਰੈਫਿਕ ਦਫ਼ਤਰ, ਹੈਂ।
ਠੀਕ ਹੈ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਪੁੱਤ, ਤੇਰਾ ਤੇ ਡੈਡੀ ਵੀ ਤੈਨੂੰ ਰੋਕਦਾ ਤੇ ਤੂੰ ਡੈਡੀ ਦਾ ਵੀ ਡੈਡੀ ਹੈ, ਤੂੰ ਮੰਨਦਾ ਨਹੀਂ ਕਿਸੇ ਨੂੰ?
ਮੈਂ ਟਿਊਸ਼ਨ ਚੱਲਾਂ।
ਤਾਂ ਤੂੰ ਟਿਊਸ਼ਨ ਚੱਲਾ, ਤੇਰੇ ਪਿਓ ਦੀ ਜਿੰਮੇ ਟਿਊਸ਼ਨ ਪੜ੍ਹਾਉਣਾ ਕਿ ਤੂੰ ਮਤਲਬ ਪਿਓ ਦੇ ਉੱਤੋਂ ਦੀ ਆ? ਇਹਨੂੰ ਕਰੋ ਅੰਡਰ ਏਜ ਦਾ। ਉਹ ਤੇਰੀ ਜ਼ਿੰਮੇਵਾਰੀ, ਘਰ ਕਿੱਦਾਂ ਜਾਣਾ ਤੂੰ?
ਠੀਕ।